ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਅੱਜ ਆਏ ਸੀ ਜੀ ਗੁਰਦੁਆਰਾ ਅੜੀਸਰ ਸਾਹਿਬ, ਤੇ ਅੱਜ ਕਰਾਉਣੇ ਤੁਹਾਨੂੰ ਵੀ ਦਰਸ਼ਨ, ਤੇ ਅਸੀਂ ਵੀ ਦਰਸ਼ਨ ਕਰਨ ਆਏ ਸੀਗੇ। ਠੀਕ ਹੈ ਜੀ। ਤੇ ਬਾਕੀ ਆਹ ਗੁਰਦੁਆਰਾ ਸਾਹਿਬ ਦੇ ਗੇਟ ਦੇ ਮੂਹਰੇ ਹੀ ਦਵਾਈਆਂ ਤੇ ਆ ਗਲਾਸ ਆ ਬਈ।
ਹਾਂਜੀ, ਗਲਾਸ।
ਠੀਕ ਹੈ ਜੀ, ਇਹ ਸ਼ੂਗਰ ਵਾਲਿਆਂ ਵਾਸਤੇ ਆ।
ਸ਼ੂਗਰ ਵਾਲਿਆਂ ਵਾਸਤੇ, ਗੋਡੇ ਦਰਦ ਵਾਸਤੇ ਤੇਲ।
ਠੀਕ ਹੈ ਜੀ। ਠੀਕ ਹੈ ਜੀ, ਆਹ ਦੇਖ ਸਕਦੇ ਬਾਈ, ਜੇ ਕਿਸੇ ਨੂੰ ਲੋੜ ਹੋਵੇ ਤਾਂ ਇੱਥੇ ਆ ਵੀ ਸਕਦਾ ਹੈ ਨਾ। ਤੇ ਜੇ ਤੁਸੀਂ ਗੁਰਦੁਆਰਾ ਸਾਹਿਬ ਗੇੜਾ ਮਾਰੋਗੇ, ਆਉਂਗੇ ਦਰਸ਼ਨ ਕਰਨ ਵਾਸਤੇ, ਤੇ ਤੁਸੀਂ ਇੱਥੋਂ ਗਲਾਸ ਤੇ ਦਵਾਈਆਂ ਵੀ ਲਿਜਾ ਸਕਦੇ ਹੋ ਜੀ। ਠੀਕ ਹੈ ਜੀ, ਇਹ ਆ ਜੀ ਮੇਨ ਗੇਟ ਗੁਰੂ ਘਰ ਦਾ। ਠੀਕ ਹੈ ਜੀ, ਆਓ ਕਰੋ ਦਰਸ਼ਨ। ਵਾਹਿਗੁਰੂ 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 ਵਾਹਿ ਸੱਚਾ ਪਾਤਸ਼ਾਹ। ਪਰਮਾਤਮਾ ਤੂੰ ਹੀ ਤੂੰ ਦਾਤਿਆ। ਖੋਲਦਾ ਨਹੀਂ ਬਾਹਰ ਕਿ ਨਹੀਂ? ਠੀਕ। ਇਹ ਆ ਜੀ ਸਾਡੇ ਮੰਗਲ ਮੱਤਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਆਏ ਹਾਂ ਜੀ ਦਰਸ਼ਨ ਕਰਨ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ। ਸੋ ਇੱਥੇ ਸੰਗਤ ਦੂਰੋਂ ਦੂਰੋਂ ਆਉਂਦੀ ਹੈ ਔਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਤੇਗ ਬਹਾਦਰ ਮਹਾਰਾਜ ਜੀ ਇਸ ਜਗ੍ਹਾ ਤੇ ਆਏ ਸਨ, ਉਸ ਜਗ੍ਹਾ ਨੂੰ ਚਰਨ ਛੋਹ ਪ੍ਰਾਪਤ ਨੇ। ਸੋ ਦਰਸ਼ਨ ਕਰੋ ਜੀ ਗੁਰਪ੍ਰੀਤ ਗੁਰੂ ਚੈਨਲ ਦੇ। ਆਜੋ ਜੀ, ਆਪਾਂ ਨਤਮਸਤਕ ਹੋ ਗਿਆ।
ਆਓ ਜੀ, ਚਲੋ ਜੀ, ਅੱਗੇ ਆਪਾਂ ਚੱਲਦੇ ਹਾਂ। ਵਾਹ।
ਹਾਂ, ਦੂਰੋਂ ਦੂਰੋਂ ਸੰਗਤ ਇੱਥੇ ਨਤਮਸਤਕ ਹੁੰਦੀ ਹੈ, ਆਪਣੇ ਮਨ ਦੀਆਂ ਭਾਵਨਾ ਮਨੋਕਾਮਨਾ ਗੁਰੂ ਜੀ ਅੱਗੇ ਅਰਪਣ ਹੁੰਦੀਆਂ ਔਰ ਗੁਰੂ ਸਾਹਿਬ ਪੂਰੀਆਂ ਵੀ ਕਰਦੇ ਆ। ਅਸੀਂ ਵੀ ਆਏ ਸੀ, ਅਸੀਂ ਬਰਨਾਲਾ ਜ਼ਿਲ੍ਹਾ ਕੀਤਾ ਸੀਗਾ ਸ਼ੁਰੂ, ਪਰ ਬਾਬਾ ਜੀ ਨੂੰ ਨਤਮਸਤਕ ਕਰਨ ਆਏ ਆ। ਆਜੋ ਅੱਗੇ ਚੱਲਾਂਗੇ। ਔਰ ਜੋ ਕੈਮਰੇ ਵਾਲਾ ਮੁੰਡਾ ਗੁਰਪ੍ਰੀਤ ਕੁੱਕੂ ਆ, ਇਸ ਬੰਦੇ ਦਾ ਚੈਨਲ ਆ, ਤਾਂ ਪ੍ਰਮਾਤਮਾ ਇਸ ਨੂੰ ਤਰੱਕੀਆਂ ਬਖਸ਼ੇ। ਆ ਜਾ ਜੀ, ਆਗੇ ਕੈਮਰਾ ਘੁਮਾ ਦੇ, ਘੁਮਾ ਦੇ, ਘੁਮਾ ਦੇ।
ਲਓ ਜੀ, ਕਰੋ ਦਰਸ਼ਨ। ਤੇ ਅਸੀਂ ਹੁਣ ਅੱਗੇ ਚੱਲੇ ਜੀ ਮੱਥਾ ਟੇਕਣ, ਤੇ ਬਾਕੀ ਤੁਸੀਂ ਦੇਖ ਸਕਦੇ ਹੋ।
ਸੋ ਇੱਧਰ ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਦਾ। ਹੁਣ ਅਸੀਂ ਮੱਥਾ ਟੇਕ ਕੇ ਆਵਾਂਗੇ। ਚਲ ਆਓ ਤੁਸੀਂ ਮੱਥਾ ਟੇਕ ਕੇ।
ਠੀਕ ਹੈ ਜੀ, ਅਸੀਂ ਚੱਲੇ ਜੀ ਹੁਣ ਮੱਥਾ ਟੇਕਣ ਤੇ।